ਧੰਨ ਪਿਰ ਇਹ ਨਾ ਆਖੀਐ ਬਹਿਨ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਦੋ ਜਣਿਆਂ ਦਾ ਵਿਆਹ ਹੋ ਗਿਆ, ਜੋੜੀ ਬਣ ਗਈ, ਆਪਾਂ ਕਹਿ ਦਿੱਤਾ ਕਿ ਭਾਈ ਬੜੀ ਸੋਹਣੀ ਜੋੜੀ ਬਣ ਗਈ ਹੈ, ਪਰ ਨਹੀਂ, ਸਰੀਰਾਂ ਨਾਲੋਂ ਵੱਧ ਅਹਿਮੀਅਤ ਹੈ ਵਿਚਾਰਾਂ ਦੀ, ਇੱਕ ਦੂਜੇ ਦੀ ਰਿਸਪੈਕਟ ਦੀ, ਇੱਜ਼ਤ ਦੀ, ਸਲਾਹ ਦੇ ਨਾਲ ਚੱਲਣ ਦੀ। ਜੋੜੀ ਇਹ ਨਹੀਂ ਕਿ ਇਕੱਠੇ ਬਹਿ ਗਏ ਤੇ ਫੋਟੋਆਂ ਲਵਾ ਲਈਆਂ, ਜੋੜੀ ਬਣ ਗਈ, ਨਹੀਂ। ਜਿੰਨਾ ਇੱਕ ਦੂਜੇ ਦਾ ਸਨਮਾਨ ਕਰਾਂਗੇ ਓਨਾ ਹੀ ਜਿਹੜਾ ਘਰ ਹੈ ਉਹਦੇ ਵਿੱਚ ਆਨੰਦ ਖੇੜਾ ਬਣੇਗਾ। ਜਿੱਥੇ ਸਹਿਜ ਹੈ, ਆਨੰਦ ਹੈ, ਉੱਥੇ ਖੁਸ਼ੀਆਂ ਆਉਂਦੀਆਂ ਹਨ। ਜਿੱਥੇ ਆਪਸ ਦੇ ਵਿੱਚ, ਸਿਆਣੇ ਇੱਕ ਗੱਲ ਬੜੀ ਖੂਬਸੂਰਤ ਆਖਦੇ ਹਨ, ਜਿੱਥੇ ਦੋ ਜੀਆਂ ਦਾ ਆਪਸ ਦੇ ਵਿੱਚ ਪ੍ਰੇਮ ਹੋਵੇ ਨਾ, ਉਸ ਤੋਂ ਵੱਡਾ ਕੋਈ ਸਵਰਗ ਨਹੀਂ ਹੈ। ਤੇ ਜਿੱਥੇ ਆਪਸ ਦੇ ਵਿੱਚ ਨਾ ਬਣਦੀ ਹੋਵੇ, ਉੱਥੇ ਨਿੱਤ ਦੀ ਕਲੇਸ਼ ਹੈ, ਤੇ ਉਦੋਂ ਵੱਡਾ ਕੋਈ ਨਰਕ ਵੀ ਨਹੀਂ ਹੈ ਜੇ ਆਪਸ ਵਿੱਚ ਬਣਦੀ ਨਾ ਹੋਵੇ, ਜੇ ਇੱਕ ਦੂਜੇ ਦੀ ਇੱਜ਼ਤ ਨਾ ਨਾ ਹੋਵੇ। ਕਿਉਂਕਿ ਨਿੱਤ ਹੀ ਸਵੇਰੇ ਵੀ ਘਰੋਂ ਤੁਰਨਾ ਹੈ, ਸ਼ਾਮ ਨੂੰ ਵੀ ਘਰੇ ਆਉਣਾ ਹੈ। ਜੇ ਇੱਕ ਦੂਜੇ ਦੇ ਨਾਲ ਬਣਦੀ ਨਹੀਂ ਤੇ ਉਸ ਤੋਂ ਵੱਡਾ ਨਰਕ ਕੋਈ ਨਹੀਂ ਹੈ।